ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਫਿਰ ਆ ਮਾਲੀ ਜਿਹੜਾ ਆਪਣੇ ਨਾ ਮੇਲੇ ਜਿੱਤਿਆ ਤੇ ਇਹ ਵੀ ਫੋਰ ਸੇਲ ਆ ਨਾ?
ਹਾਂਜੀ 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 ਸਿੱਧੂ ਸਾਹਿਬ।
ਤੇ ਇਹ ਕਿਹੜੇ ਕਿਹੜੀ ਜਗ੍ਹਾ ਤੋਂ ਫਸਟ ਆਇਆ? ਵੈਸੇ ਤਾਂ ਆਪਾਂ ਡਿਟੇਲ ਦੇਤੀ ਵੀਡੀਓ 'ਚ ਸਾਰੀ।
ਇਹ ਸਿੱਧੂ ਸਾਹਿਬ ਦੋ ਹਜ਼ਾਰ ਸੋਲਾਂ ਚ ਬਟਾਲੇ ਆਇਆ ਸੀ ਗੁਰਦਾਸਪੁਰ ਜ਼ਿਲ੍ਹੇ ਪਹਿਲੇ ਨੰਬਰ ਤੇ।
ਦੋ ਹਜ਼ਾਰ ਸੋਲਾਂ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ।
ਤੇ ਫਿਰ ਸਤਾਰਾਂ ਚ ਫਿਰ ਪਹਿਲੇ ਨੰਬਰ ਤੇ ਰਿਹਾ ਸੀ।
ਠੀਕ ਆ, ਸਤਾਰਾਂ ਦੇ ਵਿੱਚ।
ਹਾਂਜੀ।
ਠੀਕ ਆ।
ਤੇ ਫਿਰ ਦੋ ਹਜ਼ਾਰ ਵੀਹ ਦੇ ਵਿੱਚ ਪੰਜਾਬ ਚੋਂ ਤੀਜੇ ਨੰਬਰ ਤੇ, ਤੇ ਸਾਰੇ ਮੇਲੇ ਦੇ ਵਿੱਚੋਂ ਪੰਜਵੇਂ ਨੰਬਰ ਤੇ ਰਿਹਾ ਸੀ।
ਠੀਕ ਆ ਜੀ। ਸਾਰੇ ਮੇਲੇ ਚੋਂ ਪੰਜਵੇਂ ਨੰਬਰ ਤੇ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਕੋਈ ਸੱਜਣ ਲੈਣਾ ਚਾਹੁੰਦਾ ਤੇ ਉਹਦੇ ਆਪਣੇ ਨਾਲ ਕਨੈਕਟ ਕਰ ਲਈ ਤੇ ਆਪਾਂ ਦੇ ਦਿਆਂਗੇ।
ਕਨੈਕਟ ਕਰ ਲਏ, ਹਾਂਜੀ। ਦੇ ਦਾਂਗੇ ਜੀ, ਦੇ ਦਾਂਗੇ।
ਠੀਕ ਆ, ਧੰਨਵਾਦ ਸੱਜਣੋ। ਆ ਸਾਰੇ ਸਰਟੀਫਿਕੇਟ ਇਹਦੇ ਕੋਲੇ ਪਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਰਿਆਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਨੇੜੇ ਆ ਗਿਆ ਜੈਤੀਪੁਰ। ਮੇਨ ਹਾਈਵੇ ਦੇ ਉੱਤੇ ਸੱਜਣੋ ਜੈਤੀਪੁਰ ਨਗਰ ਆ ਤੇ ਮੇਨ ਕਸਬਾ, ਮੇਨ ਸ਼ਹਿਰ ਵੀਰ ਹਰਾਂ ਨੂੰ ਲੱਗਦਾ। ਤੇ ਇਸ ਵੇਲੇ ਬਾਈ ਨੂੰ ਮੰਗੇ ਦੇ ਨਾਂ ਨਾਲ ਸਾਰੇ ਸੱਜਣ ਜਾਣਦੇ ਆ ਤੁਸੀਂ ਜਿਹੜੇ ਆਨਲਾਈਨ ਪਸ਼ੂਆਂ ਦਾ ਲੈਣ ਦੇਣ ਕਰਦੇ ਆ। ਚਾਰ ਝੋਟੀਆਂ ਸੂਈਆਂ ਸੱਜਣੋ, ਬਿਲਕੁਲ ਤਾਜ਼ੀਆਂ, ਇਹ ਵਿਖਾ ਦੇਣੀਆਂ, ਟੌਪ ਦੇ ਨਗੀਨੇ ਕੱਟੀਆਂ। ਤੇ ਇੱਕ ਸੱਜਣੋ ਮਾਲੀ ਨੇ ਮੱਲਾਂ ਮਾਰੀਆਂ ਹੋਈਆਂ ਮੇਲਿਆਂ ਦੇ ਵਿੱਚ, ਉਹਦੇ ਵੀ ਸਰਟੀਫਿਕੇਟ ਵੀਰ ਹਰਾਂ ਦੇ ਕੋਲੇ, ਇਹ ਵੀ ਤੁਹਾਨੂੰ ਅੱਜ ਵਿਖਾ ਦੇਣਾ। ਤੇ ਕੋਲੇ ਇਹਦੀਆਂ ਝੋਟੀਆਂ ਬੈਠੀਆਂ ਜਿਹੜੀਆਂ ਕੱਟੀਆਂ ਨੇ ਜਨਮ ਲਿਆ ਇਹਨਾਂ ਤੋਂ ਡਾਇਰੈਕਟ ਕ੍ਰੋਸਿੰਗ ਦਾ, ਤੇ ਚੰਗੇ ਮੇਲੇ ਜਿੱਤੇ ਹੋਏ ਆ ਸੱਜਣੋ ਇਹਨੇ ਵੀ। ਤੇ ਝੋਟੀਆਂ ਤੋਂ ਆਪਾਂ ਸ਼ੁਰੂ ਕਰਾਂਗੇ, ਕੱਲੀ ਕੱਲੀ ਮੈਂ ਝੋਟੀ ਤੋਰ ਕੇ ਵੇਹਣੇ ਆ, ਨਾਲੇ ਕਰਦੇ ਆਪਾਂ ਇਹਨਾਂ ਦੇ ਰੇਟ ਜਾਣਦੇ ਆ ਸੱਜਣੋ। ਟੌਪ ਦੀਆਂ ਝੋਟੀਆਂ ਜਿਹੜੀ ਪਸੰਦ ਆ ਗਈ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ ਸੱਜਣੋ, ਕਿਉਂਕਿ ਤੁਸੀਂ ਇਹਨਾਂ ਤੇ ਪੈਸੇ ਜਿਹੜੇ ਉਹ ਖਰਚ ਕਰਨੇ ਆ। ਮਾਲ ਬਹੁਤ ਸੁਥਰਾ, ਰੂਹ ਖੁਸ਼ ਹੋਈ ਆ ਤੇ ਤੁਹਾਡੀ ਵੀ ਵੀਡੀਓ ਵੇਖ ਕੇ ਰੂਹ ਖੁਸ਼ ਹੋਊਗੀ, ਕਿਉਂਕਿ ਟੌਪ ਦੇ ਨਗੀਨੇ ਕੱਟੀਆਂ ਬਾਈ ਹਰਾਂ ਦੇ ਕੋਲ ਆ। ਆਜੋ ਲਈਏ ਡਿਟੇਲ ਤੇ ਵੇਖੀਏ ਤੋਰ ਤਾਰ ਕੇ ਤੇ ਕਿੰਨਾ ਕੁ ਰੇਟ ਰੂਟ ਕਰਦੇ ਆ ਵੀਰ ਹਰੀ। ਪਹਿਲੀ ਵਾਰੀ ਮੇਲ ਆ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ ਜੀ, ਹੋਰ ਸੁਣਾਓ?
ਬਸ ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਹਾਂਜੀ ਹਾਂਜੀ, ਬਾਬੇ ਦੀਪ ਸਿੰਘ ਦੀ ਬੜੀ ਕਿਰਪਾ ਜੀ।
ਸ਼ੁਕਰ ਆ ਦਾਤੇ ਦਾ, ਕਿਰਪਾ ਹੀ ਰੱਖੇ ਹਨਾ ਤੇ ਆਪਣਾ ਨਾਂ ਜੀ?
ਮੇਰਾ ਨਾਮ ਮੰਗਲ ਸਿੰਘ ਹੈ ਜੀ, ਪਿੰਡ ਰਿਆਲੀ, ਰਿਆਲੀ ਭੰਗਾਲੀ ਵੱਜਦਾ ਉਹਦਾ।
ਜੀ। ਹਾਂਜੀ, ਰਿਆਲੀ ਪੰਘਾਲੀ ਤੇ ਜ਼ਿਲ੍ਹਾ ਗੁਰਦਾਸਪੁਰ,
ਹਾਂਜੀ ਹਾਂਜੀ। ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਆ ਗਿਆ ਜੈਂਤੀਪੁਰ, ਸਾਨੂੰ ਇੱਥੋਂ ਲੱਗਦਾ ਜੀ ਕੋਈ ਸੱਤ ਕੁ ਕਿਲੋਮੀਟਰ।
ਨੇੜੇ ਆ ਗਿਆ ਜੈਤੀਪੁਰ। ਜੈਂਤੀਪੁਰ, ਠੀਕ ਆ।
ਹਾਂਜੀ। ਤੇ ਲਾਗੇ ਵਾਲੀ ਵਾਲ ਫਤਿਹਗੜ੍ਹ ਚੂੜੀਆਂ ਬਟਾਲੇ ਤੋਂ।
ਉਹ ਰੋਡ ਤੇ ਆ ਗਿਆ ਅਲੀਵਾਲ ਮੇਨ ਕਸਬਾ, ਵੀ ਨਿੱਕੀ ਮੋਟਾ ਕੰਮ ਪੈਂਦਾ ਤੇ ਉੱਥੇ ਜਾ ਵੜੀਦਾ।
ਅਲੀਵਾਲ। ਹਾਂਜੀ ਹਾਂਜੀ ਹਾਂਜੀ। ਅਲੀ ਉੱਥੇ ਜਾ ਵੜੀਦਾ, ਹਾਂਜੀ। ਤੇ ਇੱਥੋਂ ਪੰਜ ਕਿਲੋਮੀਟਰ ਅਲੀਵਾਲ ਆ ਜੀ।
ਤੇ ਆਪਣਾ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਅਠੱਤਰ ਚਾਲੀ ਚਾਰ ਸੌ,
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰੀਏ।
ਅਠਾਨਵੇਂ ਸੱਤ ਸੌ ਅਠੱਤਰ ਚਾਲੀ ਚਾਰ ਸੌ।
ਹਾਂਜੀ। ਤੇ ਆਪਣਾ ਵਪਾਰ ਦਾ ਕੰਮ ਆ ਜੀ?
ਵਪਾਰ ਦਾ, ਹਾਂਜੀ।
ਠੀਕ ਆ,
ਮੱਝਾਂ ਪਹਿਲਾਂ ਘਰ ਰੱਖੀਆਂ ਹੋਈਆਂ ਜੀ, ਬਾਈ ਤੇਈ ਮੱਝਾਂ ਸੀ, ਤੇ ਨਾਲ ਹੀ ਦੁੱਧ ਦਾ ਵਾ, ਨਾਲ ਹੀ ਵਪਾਰ ਦਾ ਵਾ ਜੀ।
ਠੀਕ ਆ, ਦੁੱਧ ਤੇ। ਠੀਕ ਆ, ਵੀ ਚੰਗੀਆਂ ਮਈਆਂ ਜਿਹੜੀਆਂ ਘਰੇ ਵੀ ਆ, ਉਹ ਦੁੱਧ ਤੇ ਚੰਗੀਆਂ ਟੌਪ ਦੀਆਂ ਲਾਈਆਂ।
ਹਾਂਜੀ ਹਾਂਜੀ। ਮੱਝਾਂ ਸਿੱਧੂ ਸਾਹਿਬ ਸ਼ੁਰੂ ਤੋਂ ਹੀ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਸ਼ੌਕੀਨ ਨਾਲ ਝੋਟੀਆਂ ਦੇ ਹੀ ਸ਼ੌਕੀਨ ਆ ਅਸੀਂ ਵੀ, ਕਿਉਂਕਿ ਟੌਪ ਤੋਂ ਟੌਪ, ਹਾਂਜੀ।
ਠੀਕ ਆ, ਵੀ ਟੌਪ ਤੋਂ ਟੌਪ ਕੱਟੀ ਲੈਣੀ।
ਕਿਉਂਕਿ ਪਹਿਲਾਂ ਦੋ ਹਜ਼ਾਰ ਪੰਜ 'ਚ ਮੈਂ ਚਲ ਗਿਆ ਹਾਂ ਦੁਬਈ, ਉਦੋਂ ਇੱਥੋਂ ਮੱਝਾਂ ਆਪਾਂ ਅੱਠ ਨੌ ਵੇਚ ਕੇ ਤੇ ਫੇਰ ਆਪਾਂ ਮੈਂ ਗਿਆ ਹੈਗਾ, ਸੱਤ ਸਾਲ ਦੁਬਈ ਲਾ ਕੇ ਆਏ ਆ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਤੇ ਫਿਰ ਹੁਣ ਘਰ ਆਣ ਕੇ ਬੱਚੇ ਪਰਿਵਾਰ ਤੇ ਇਹ ਕੰਮ ਮਤਲਬ ਦੁੱਧ ਪਾਉਣ ਦਾ ਸ਼ੁਰੂ ਕਰ ਲਿਆ, ਨਾਲ ਹੀ ਵਪਾਰ ਦਾ ਕਰ ਲਿਆ।
ਹਾਂ, ਨਾਲ ਹੀ ਵਪਾਰ ਦਾ। ਤੇ ਆਪਣੇ ਮਾਲੀ ਦੇ ਮਾਲੀ ਵੀ ਆਪਾਂ ਸੇਲ ਕਰਨਾ ਨਾ,
ਹਾਂਜੀ ਹਾਂਜੀ। ਮਾਲੀ ਹਾਂਜੀ ਸੇਲ ਕਰਦਾ, ਹਾਂਜੀ ਹਾਂਜੀ ਹਾਂਜੀ।
ਜੇ ਕੋਈ ਸੱਜਣ ਹਨਾ ਸ਼ੌਕੀਨ ਬੰਦਾ ਹੋਇਆ।
ਗੱਲ ਇੱਦਾਂ ਵੀ ਸੇਲ ਕਰਨ ਨੂੰ ਦਿਲ ਨਹੀਂ ਕਰਦਾ, ਰੱਖਿਆ ਸੀ ਬੜੀ ਰੀਝ ਨਾਲ, ਮੇਲਿਆਂ ਦੇ ਵਿੱਚ ਉਹਨੇ ਸਾਡਾ ਨਾਂ ਚਲੋ ਲਾਗੇ ਛਾਗੇ ਬਣਾਇਆ, ਤੇ ਪਰ ਘਰਾਂ ਦੀਆਂ ਕਈ ਤੁਹਾਨੂੰ ਪਤਾ ਮਜਬੂਰੀਆਂ ਹੋ ਜਾਂਦੀਆਂ, ਤੇ ਇਹ ਕਰਕੇ ਉਹਨੂੰ ਸੇਲ ਕਰ ਦੇਣਾ ਹੁਣ।
ਠੀਕ ਆ, ਬਣਾਇਆ ਕਰਮਾਂ ਵਾਲੇ ਨੇ ਹਨਾ ਜੀ। ਇਹ ਕਿਹੜੇ ਕਿਹੜੇ ਸੰਨ ਚ ਆਪਣੇ ਕੋਲੇ ਆਇਆ ਤੇ ਕਿਹੜੇ ਕਿਹੜੇ ਮੇਲੇ ਜਿੱਤਿਆ?
ਇਹ ਸਿੱਧੂ ਸਾਹਿਬ ਦੋ ਹਜ਼ਾਰ ਸੋਲਾਂ ਦੇ ਵਿੱਚ ਬਟਾਲੇ ਜਿੱਤਿਆ ਸੀ ਮੇਲੇ, ਗੁਰਦਾਸਪੁਰ ਜ਼ਿਲ੍ਹੇ ਪਹਿਲੇ ਨੰਬਰ ਤੇ ਆਇਆ ਸੀ।
ਠੀਕ ਆ,
ਮੁੜ ਕੇ ਦੋ ਹਜ਼ਾਰ ਸਤਾਰਾਂ 'ਚ ਫੇਰ ਇਹ ਫਸਟ ਰਿਹਾ ਸੀ ਗੁਰਦਾਸਪੁਰ ਜ਼ਿਲ੍ਹੇ 'ਚੋਂ।
ਠੀਕ। ਆਪਣੇ ਕੋਲੇ ਸੋਲਾਂ ਚ ਆ ਗਏ, ਸਤਾਰਾਂ ਚ?
ਇਹ ਮੇਰੇ ਕੋਲ ਸੋਲਾਂ 'ਚ ਆ ਗਿਆ ਸੀਗਾ ਜੀ।
ਸੋਲਾਂ ਚ ਆ ਗਿਆ ਸੀ।
ਹਾਂਜੀ ਹਾਂਜੀ।
ਠੀਕ ਆ,
ਇਹ ਹਰਿਆਣੇ ਉਹਨਾਂ ਨੇ ਮੱਝ ਲਈ ਸੀ ਬੰਦਿਆਂ ਨੂੰ, ਉਹਦੇ ਮਗਰ ਮਾਲੀ ਕੱਟਾ ਆਇਆ ਸੀਗਾ।
ਠੀਕ ਆ।
ਮਾਲੀ ਦੀ ਮਾਂ ਤੇ ਦੱਸਦੇ ਆ ਵੀ ਉੱਨੀ ਦੇ ਏੜ ਗੇੜ ਸੀ ਕਿਲੋ ਦੇ ਹਿਸਾਬ ਨਾਲ ਦੁੱਧ।
ਉੱਨੀ ਕਿਲੋ ਦੁੱਧ ਮਾਂ ਇਹਦੀ ਕੋਲੇ ਸੀ।
ਹਾਂਜੀ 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 ਹਾਂਜੀ।
ਤੇ ਇਹਦੀਆਂ ਕੱਟੀਆਂ ਕੁੱਟੀਆਂ ਆਪਣੇ ਕੋਲੇ ਕੋਈ ਸੂਈ ਕਿ ਨਹੀਂ?
ਕੱਟੀਆਂ ਹਾਂਜੀ ਸੂਈਆਂ ਸੀ ਜੀ, ਕੱਟੀ ਇੱਕ ਦਾ ਸੂਆ ਸੀ ਚੋ ਕੇ ਤੇ ਮੁੜ ਕੇ ਇੱਕ ਲੱਖ ਵੀਹ ਹਜ਼ਾਰ ਦੀ ਵੇਚੀ ਸੀ, ਇੱਧਰ ਗਈ ਸੀ ਆਪਣਾ ਝਬਾਲ ਦੇ ਲਾਗੇ।
ਚੰਗਾ ਦੁੱਧ ਪਾਇਆ ਪਹਿਲੇ ਸੂਏ ਕੱਟੀ ਨੇ।
ਬਹੁਤ ਸੋਹਣਾ ਦੁੱਧ ਪਾ ਗਈ। ਇੱਕ ਹੁਣ ਫੇਰ ਅਸੀਂ ਵੇਚਤੀ ਹੈਗੀ ਆਪਣਾ ਥੋੜ੍ਹੇ ਦਿਨ ਹੋਏ, ਉਹ ਦਿਨ ਪੰਦਰਾਂ ਦੇ ਸੂਈ ਸਾਡਾ ਗਿਆਰਾਂ ਕਿਲੋ ਦੁੱਧ ਸੀ।
ਇਹਦੀ ਧੀ ਥੱਲੇ, ਪਹਿਲਣ ਕੱਟੀ ਥੱਲੇ।
ਹਾਂਜੀ, ਤੀਹ ਥੱਲੇ, ਪਹਿਲਾਂ ਕੱਟੀ ਥੱਲੇ।
ਠੀਕ ਆ, ਮਾਂ ਲਿਓ ਵੀ ਚੰਗੀ ਸੀ।
ਹਾਂਜੀ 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 ਹਾਂਜੀ।
ਠੀਕ ਆ।
ਤੇ ਹੁਣ ਚਾਰ ਕੱਟੀਆਂ ਤੇ ਸਾਡੀਆਂ ਸਾਡੇ ਕੋਲ ਆ ਇਸ ਵਕਤ।
ਇਹਦੀਆਂ ਮੰਨ ਲਓ ਵੀ ਗਾਂ ਸੂਣ ਵਾਲੀਆਂ
ਹਾਂਜੀ। ਨਹੀਂ, ਦੋ ਸੂਣ ਵਾਲੀਆਂ ਤਿਆਰ, ਦੋ ਛੋਟੀਆਂ ਵਾ, ਦੋ ਬੱਚੇ।
ਦੋ ਹਜੇ ਬੱਚੇ ਆ।
ਹਾਂਜੀ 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 ਹਾਂਜੀ।
ਠੀਕ ਆ, ਚਲੋ ਧੰਨਵਾਦ ਆ ਜੀ। ਤੇ ਆਹ ਝੋਟੀ ਤੋਂ ਸ਼ੁਰੂ ਕਰੀਏ ਤਾਂ ਕਿਹੜਾ ਸੂਆ ਸੂਈ ਹੈ ਜੀ?
ਇਹ ਝੋਟੀ ਸਿੱਧੂ ਸਾਹਿਬ ਦੂਜੇ ਸੂਏ ਆ।
ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਤੇ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਤੇ ਦੋ ਇਹਨੂੰ ਸੂਈ ਨੂੰ ਇਹਦਾ ਬੱਚਾ ਤੁਹਾਨੂੰ ਵਿਖਾ ਦਿੰਦੇ ਆ ਕਿ ਮਤਲਬ ਮਹੀਨੇ ਦੇ ਏੜ ਗੇੜ ਆ, ਮਹੀਨੇ ਦੇ, ਹਾਂਜੀ, ਏੜ ਗੇੜ ਆ, ਮਹੀਨੇ ਅੰਦਰ ਹੋਊ, ਬਾਹਰ ਨਹੀਂ।
ਮਹੀਨੇ ਦੇ ਏੜ ਗੇੜ ਸੂਈ ਹੋ ਗਈ। ਠੀਕ ਆ, ਤੇ
ਤੇ ਦੁੱਧ ਹੋਊਗਾ ਤੇਰਾਂ ਹੀ, ਬਾਰਾਂ ਕਿਲੋ ਦੀ ਕੋਈ ਗਰੰਟੀ ਨਾ ਲੈ ਜੇ।
ਠੀਕ ਆ, ਦੁੱਧ ਤੇਰਾਂ ਤੇ ਬਾਰਾਂ ਕਿਲੋ ਦੀ ਫੁੱਲ ਗਾਰੰਟੀ, ਕੰਡਾ ਆਪਦਾ ਚੱਕੇ ਤੇ ਗੱਡੀ ਚੱਕੇ ਆ ਜੇ।
ਬਿਲਕੁਲ, ਹਾਂਜੀ ਹਾਂਜੀ। ਆ ਜੇ ਆ ਜੇ, ਪਰ ਬੱਚਾ ਇਹਦਾ ਕੱਟਾ ਜੀ।
ਤੇ ਬੱਚਾ ਇਹਦੇ ਕੋਲੇ ਜੀ? ਕੱਟਾ ਇਹਦੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਤੋਰ ਕਰਾਈਏ ਚੈੱਕ ਵੀਰੇ, ਖੋਲੀ ਕਰਾ ਮਾੜੀ।
ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ, ਟਾਈਮ ਵੀ ਨੋਟ ਕਰ ਲਿਓ ਵੀ ਮੰਨ ਲਓ ਬਾਰਾਂ ਕੁ ਵਜੇ ਦਾ ਸਮਾਂ, ਅੱਧੇ ਅੱਧੇ ਸਮੇਂ ਦੀ ਚਵਾਈ ਆ,
ਬਾਰਾਂ ਸਾਢੇ ਬਾਰਾਂ, ਪੰਜ ਤੋਂ ਪੰਜ ਵਜੇ
ਪੰਜ ਤੋਂ ਪੰਜ ਚਵਾਈ ਹੁੰਦੀ ਆ। ਤੇ ਝੋਟੀ ਦਾ ਪਿੱਠ ਪੁੜਾ ਬਹੁਤ ਚੰਗਾ ਤੇ ਥਣ ਲੱਗਾ ਚਵਾਈ ਵਾਲਾ। ਕਮਾ ਲਓ ਮਹਾਰਾਜ ਜੀ। ਵੇਖੋ ਕੱਟੀ ਤੇ ਬਾਈ ਦੇ ਕੱਦ ਤੋਂ ਅੰਦਾਜ਼ਾ ਲਾਇਓ ਕਿ ਝੋਟੀ ਦਾ ਕੱਦ ਕਾਠ ਬਹੁਤ ਚੰਗਾ ਸੱਜਣੋ, ਤੇ ਚਵਾਈ ਵੀ ਬਹੁਤ ਚੰਗੀ ਹੋਊਗੀ ਕਿਉਂਕਿ ਥਣ ਬਹੁਤ ਚੰਗਾ ਲੱਗਾ। ਬਾਕੀ ਮੈਂ ਤੁਹਾਨੂੰ ਫੇਰ ਵੀ ਕਨਫਰਮ ਕਰਕੇ ਦੇਵਾਂਗਾ। ਵੇਖੋ ਲੇਵਾ ਭਾਂਡਾ, ਅੱਧੇ ਟਾਈਮ 'ਚ ਹੀ ਕਰਮਾਂ ਵਾਲੀ ਬਹੁਤ ਸੋਹਣਾ ਲੇਵਾ ਤਿਆਰ ਕਰੀ ਫਿਰਦੀ ਆ। ਵੇਖੋ ਇੱਥੋਂ। ਤੇ ਵੀਰ ਜੀ, ਇਹਦੀ ਚੋਣ ਚਾਣ ਇੱਕ ਨੰਬਰ ਆ ਨਾ?
ਚੋਣ ਸਿੱਧੂ ਸਾਹਿਬ ਬਿਲਕੁਲ ਓਕੇ, ਇੱਕ ਨੰਬਰ ਦਾ ਹੋਊਗਾ, ਕਿਉਂਕਿ ਗੱਲ ਇੱਕ ਹੋਰ ਕਰ ਦਿੰਦੇ ਆ।
ਹਾਂਜੀ
ਦੋ ਸਾਲ ਸਾਡੇ ਲਾਗੇ ਗੁਰਦੁਆਰਾ ਸਾਹਿਬ ਆ,
ਜੀ,
ਉਹਨਾਂ ਗ੍ਰੰਥੀ ਸਾਹਿਬ ਹੋ ਗਏ ਥੋੜੇ ਬਜ਼ੁਰਗ, ਪੈਂਤੀ ਸਾਲ ਸੇਵਾ ਕੀਤੀ ਉਹਨਾਂ ਨੇ।
ਠੀਕ ਆ,
ਮੈਂ ਬਾਹਰੋਂ ਆਇਆ ਤੇ ਆਂਦੇ ਸੀਗੇ ਵੀ ਮਤਲਬ ਨਿਤਨੇਮ ਕਰਿਆ ਕਰ, ਸਾਡਾ ਇੱਥੇ ਆਣ ਕੇ ਵੀ ਸਾਡੇ ਕੋਲ ਥੋੜਾ ਜਿਹਾ ਨਾ ਢਿੱਲਾ ਵਾ ਸਰੀਰ।
ਠੀਕ ਹੈ ਜੀ।
ਸਿੱਧੂ ਸਾਹਿਬ ਕੋਈ ਪੈਸਾ ਨਹੀਂ ਲਿਆ, ਦੋ ਸਾਲ ਨਿਤਨੇਮ ਕੀਤਾ, ਗੁਰੂ ਦੀ ਗੋਦ 'ਚ ਬਹਿ ਕੇ ਅੰਮ੍ਰਿਤ ਵੇਲੇ ਹੀ ਆ ਗਏ।
ਸ਼ੁਕਰ ਆ ਦਾਤੇ ਦਾ, ਆਪਣੇ ਤੋਂ ਸੇਵਾ ਲਈ ਉਹਨੇ।
ਇਹ ਕਰਕੇ ਉਹ ਸੇਵਾ ਲਈ ਉਹਨੇ ਆਪ।
ਹਾਂਜੀ,
ਦੋਵਾਂ ਸਾਲਾਂ 'ਚ ਉਹਦੀ ਗੋਦ 'ਚ ਬਹਿ ਕੇ ਕੁਛ ਸਿੱਖਿਆ ਵਾ ਤੇ ਸਿੱਖਿਆ ਬੜਾ ਕੁਛ ਆ।
ਸ਼ੁਕਰ ਆ ਦਾਤੇ ਦਾ। ਹਾਂਜੀ,
ਤੇ ਝੂਠ ਜਿਹੜਾ ਵਾ ਮਤਲਬ ਬਿਲਕੁਲ ਹੀ ਅਸੀਂ ਨਹੀਂ ਕਹਿ ਸਕਦੇ ਵੀ ਅਸੀਂ ਬਿਲਕੁਲ ਦੁੱਧ ਧੋਤੇ ਹੋ ਗਏ ਆ। ਤੇ ਬਾਕੀ ਇਹ ਆ ਵੀ ਘੱਟ ਤੋਂ ਘੱਟ ਮਤਲਬ ਜਿਹੜੀ ਗੱਲ ਆ ਉਹ ਪੱਕੀ ਹੋਊਗੀ।
ਬਿਲਕੁਲ ਠੀਕ ਆ।
ਮਤਲਬ ਇਹ ਨਹੀਂ ਵੀ ਕੋਈ ਆ ਦੱਸਿਆ ਤੇਰਾਂ ਕਿਲੋ ਬਾਰਾਂ ਕਿਲੋ ਆ ਤੇ ਹੋਊਗਾ ਚਾਰ ਕਿਲੋ।
ਨਹੀਂ ਠੀਕ ਆ, ਬਾਰਾਂ ਕਿਲੋ ਦੁੱਧ ਕੋਈ ਵੀ ਆ ਕੇ ਚੋਲੇ, ਸੌ ਦੀ ਸੌ ਚੋਣ ਆ।
ਹਾਂਜੀ, ਬਾਰਾਂ ਕਿਲੋ ਕੋਈ ਵੀ ਚੋਲੇ ਸੌ ਦੀ ਸੌ ਚੋਂ ਆਈ ਹੋਊਗੀ, ਅਗਲੇ ਨਾਲ ਅਗਲੇ ਪਿਛਲੇ ਪਿਛਲੇ ਇੱਕ ਨੰਬਰ ਹੋਣੀ।
ਤੇ ਇਹਦਾ ਰੇਟ ਸ਼ਾਹ ਜੀ?
ਰੇਟ ਸਿੱਧੂ ਸਾਹਿਬ ਕਹਿੰਦੇ ਸਵਾ ਲੱਖ, ਉਹ ਚ ਮਾਨਤਾਨ ਕਰ ਦਾਂਗੇ, ਹਜ਼ਾਰ ਰੁਪਇਆ ਛੋਟ ਕਰ ਦਾਂਗੇ,
ਠੀਕ ਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਏ ਦੀ ਡਿਮਾਂਡ ਆ ਤੇ ਮੌਕੇ ਤੇ ਕਰ ਦਿਆਂਗੇ ਮਾਨਤਾਨ।
ਮੌਕੇ ਤੇ ਕਰ ਦਾਂਗੇ। ਹਾਂਜੀ,
ਠੀਕ ਆ। ਤੇ ਆ ਅਗਲੀ ਝੋਟੀ ਕਿਹੜਾ ਸੂਆ ਸ਼ਾਹ ਜੀ?
ਇਹ ਦੂਜਾ ਸੂਆ ਜੇ,
ਠੀਕ ਆ,
ਮੂੰਹ ਛਿੱਗੀ।
ਦੂਜਾ ਸੂਆ ਤੇ ਮੂੰਹ ਛਿੱਗੀ, ਕਿੰਨੇ ਚਿਰ ਦੀ ਸੂਈ ਆ ਸ਼ਾਹ?
ਹਾਂਜੀ, ਮੂੰਹ ਇਹਨੂੰ ਸੂਈ ਨੂੰ ਦਸ ਕੁ ਦਿਨ ਹੋ ਗਏ ਆ, ਇਹਦਾ ਬੱਚਾ ਆ।
ਠੀਕ ਆ, ਆ ਕੱਟਾ ਇਹਦੇ ਮਗਰ ਕੱਟਾ ਹੀ ਆ ਹਨਾ?
ਹਾਂਜੀ ਹਾਂਜੀ, ਇਹਦੇ ਮਗਰ ਕੱਟਾ ਵਾ।
ਠੀਕ ਆ,
ਤੇ ਇਹਦੇ ਕੋਲ ਵੀ ਦੁੱਧ ਦਸਾਂ ਦਿਨਾਂ ਦੀ ਸੂਈ ਹਲੇ ਤੇਰਾਂ ਕਿਲੋ ਆ, ਪੱਕਾ ਹੋਊਗਾ।
ਤੇਰਾਂ ਕਿਲੋ ਦੁੱਧ ਦੀ ਕਰਮਾਂ ਵਾਲੀ ਇਹਦੇ ਥੱਲੇ ਹੈਗਾ, ਦਸਾਂ ਦਿਨਾਂ ਦੀ ਸੂਈ ਥੱਲੇ, ਸੂਆ ਦੂਜਾ, ਸਿੰਗ ਸੁੰਗ ਬਹੁਤ ਚੰਗਾ ਤੇ ਵੇਲ ਵੂਲ ਬੜੀ ਚੰਗੀ ਕੱਟੀ ਦੀ ਹੈ ਨਾ।
ਹਾਂਜੀ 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 ਹਾਂਜੀ, ਦਸਾਂ ਦਿਨਾਂ ਦੀ ਸੂਈ, ਦੂਜਾ ਸੂਆ। ਹਾਂਜੀ, ਵੱਡੀ ਆ, ਕੋਈ ਛੋਟੀ ਨਹੀਂ।
ਠੀਕ ਆ। ਨਹੀਂ ਮਾਂ ਪੂਰੀ ਵੱਡੀ, ਕੱਢਿਓ ਬਾਹਰ ਇਹ ਵੀ।
ਹਾਂਜੀ ਹਾਂਜੀ,
ਸੱਜਣੋ ਲੇਵੇ ਤੇ ਨਾੜਾਂ ਨੂੜਾਂ ਤੁਹਾਨੂੰ ਮੈਂ ਵਿਖਾਤੀਆਂ ਇਸ ਕਰਕੇ ਕਿ ਕੱਟੀਆਂ ਨਾ ਯਾਰ, ਇਹ ਨਹੀਂ ਹੈਗਾ ਵੀ ਫਸੀਆਂ ਜੀਆਂ ਖੜੀਆਂ ਥੱਲੇ, ਉਹਦੇ ਵਿੱਚ ਚਵਾਈ ਸਮੇਤ ਖੜੀਆਂ।
ਪੰਜ ਤੋਂ ਪੰਜ ਆਈ ਸਿੱਧੂ ਸਾਹਿਬ, ਕੋਈ ਮੈਂ ਡੱਕੀ ਨਹੀਂ, ਕੋਈ ਇਹੋ ਜਿਹਾ ਤਾਂ ਦੱਸਿਆ ਗੁਰੂ ਘਰ ਸੇਵਾ।
ਪੰਜ ਤੋਂ ਪੰਜ ਸੱਜਣੋ, ਬੜੀ ਵੱਡੀ ਝੋਟੀ ਆ। ਇੱਥੋਂ ਹੀ ਘੁਮਾ ਲਿਆ ਜੋ ਗਾਂਵ ਚ ਬੱਚੇ ਕੋਲੋਂ।
ਹਾਂਜੀ ਹਾਂਜੀ।
ਵੇਖੋ ਸੱਜਣੋ, ਕੱਦ ਵੀਰ ਦੇ ਤੋਂ ਅੰਦਾਜ਼ਾ ਲਾਓ, ਐਨ ਮੋਢਾ ਲੰਘਦੀ ਫਿਰਦੀ ਆ। ਬਹੁਤ ਟੌਪ ਦਾ ਤੇ ਸਿੰਗਲ ਹੱਡੀ ਦੀ ਝੋਟੀ। ਮੂੰਹ ਤੋਂ ਲੱਗਦੀ ਬੱਚੀ ਦੇ ਸਰੀਰਕ ਢਾਂਚੇ ਤੋਂ ਲੱਗਦੀ ਜਿਵੇਂ ਵੱਡੀ ਮੈਂਹ। ਵੇਖੋ ਬੱਚਿਆਂ ਵਾਲਾ, ਤੇ ਬਾਈ ਹਰਾਂ ਨੇ ਤਾਂ ਨਹੀਂ ਚੈੱਕ ਕੀਤੀ ਉਹਨੇ, ਹੋਊਗੀ ਕੱਟੀ ਹਜੇ ਦੰਦਾਂ 'ਚ ਹੀ ਸੱਜਣੋ। ਵੇਖੋ ਕਿਆ ਬਾਤਾਂ ਨਾ ਝੋਟੀ ਦੀਆਂ। ਦੁੱਧ ਵੀ ਉਹ ਦੱਸਿਆ ਜਾ ਰਿਹਾ ਤੁਹਾਨੂੰ ਸੱਜਣੋ ਜਿਹੜਾ ਇਹ ਭਾਂਡੇ 'ਚ ਲੈ ਕੇ ਆਉਣਗੀਆਂ, ਕੋਈ ਐ ਨਹੀਂ ਹੈਗਾ ਵੀ ਪੰਦਰਾਂ ਦੱਸਤਾ ਤੇ ਨਿਕਲੂਗਾ ਬਾਰਾਂ। ਇਹ ਮੈਂ ਤੁਹਾਨੂੰ ਦੱਸਤੀ ਆ ਗੱਲ, ਕਿਉਂਕਿ ਆਪਾਂ ਰੋਜ਼ ਵੀਡੀਓ ਕਰਦੇ ਆਂ। ਤੇ ਵੀਰ ਜੀ ਫਿਰ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਸਿੱਧੂ ਸਾਹਿਬ ਮੁੱਲ ਕਰਦੇ ਡੇਢ ਲੱਖ।
ਠੀਕ ਹੈ ਜੀ,
ਇਹ ਹਾਂ ਨਾ ਝੋਟੀ ਜਿਹੜੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਮੁੱਲ ਕਰਦੇ ਡੇਢ ਤੇ ਇੱਕ ਲੱਖ ਪੰਤਾਲੀ ਹਜ਼ਾਰ ਦੀ ਕੱਟੀ ਦੇ ਦਿਆਂਗੇ, ਜਿਹੜਾ ਆ ਗਿਆ
ਹਾਂਜੀ ਹਾਂਜੀ, ਉਹ ਚੋਂ ਵੀਰ ਕੋਈ ਆਊ, ਉਹ ਚੋਂ ਮਾਨਤਾਨ ਕਰ ਦਾਂਗੇ।
ਉਹ ਚੋਂ ਵੀ ਮਾਨਤਾਨ ਕਰ ਦਿਆਂਗੇ।
ਹਾਂਜੀ, ਚੋਣ ਇੱਕ ਨੰਬਰ ਦਾ ਹੋਊਗਾ, ਛੱਟਾ ਨਹੀਂ, ਭੂਰ ਨਹੀਂ ਕਿਸੇ ਥਾਂ ਦੇ ਵਿੱਚ, ਨਾੜ ਗੰਢ ਨਹੀਂ, ਕੋਈ ਨਹੀਂ, ਇੱਕਦਮ ਐ ਵਧੀਆ ਹੋਊ।
ਨਹੀਂ ਠੀਕ ਆ, ਕੋਈ ਨਾੜ ਗੰਢ ਨਹੀਂ। ਤੇ ਅਗਲੀ ਕੱਟੀ ਕਿਹੜਾ ਸੂਆ ਆਪਣੀ?
ਉਹ ਸੂਆ ਪਹਿਲਾ ਜੇ ਤੇ ਮੂੰਹ ਚੌਗੀ ਜੇ।
ਠੀਕ ਆ, ਲਿਆਇਓ ਕੱਢ ਕੇ ਉਹਨੂੰ ਵੀ। ਅੱਛਾ, ਸੂਆ ਪਹਿਲਾ ਤੇ ਮੂੰਹ ਕੱਟੀ ਚੌਗੀ ਆ।
ਕੱਟੀ ਜਿਹੜੀ ਚੌਗੀ ਆ।
ਬੜਾ ਰੰਗ ਰੂਪ ਸੋਹਣਾ ਹਨਾ।
ਹਾਂਜੀ, ਤੇ ਇਹ ਥੱਲੇ ਦੁੱਧ ਗਿਆਰਾਂ ਕਿਲੋ ਹੋਊਗਾ ਜੀ ਪੱਕਾ, ਗਿਆਰਾਂ ਕਿਲੋ।
ਗਿਆਰਾਂ ਕਿਲੋ ਦੁੱਧ ਤੇ ਬੱਚਾ ਇਹਦੇ ਕੋਲੇ ਜੀ,
ਹਾਂਜੀ, ਬੱਚਿਆਂ ਦੇ ਕੋਲ ਕੱਟੀ ਜੀ।
ਮਗਰ ਇਹਦੇ ਆ ਗਈ ਕੱਟੀ ਤੇ ਆਪ ਵੀ ਕੱਟੀ।
ਹਾਂਜੀ, ਮਗਰ ਇਹਦੇ ਕੱਟੀ ਆ ਵੀ ਕੱਟੀ। ਹਾਂਜੀ ਹਾਂਜੀ।
ਕੱਢਿਓ ਬਾਹਰ ਇਹਨੂੰ ਕਰਾਂ। ਤੇ ਚੋਣ ਚਾਣ ਓਕੇ?
ਚੋਣ ਇੱਕ ਨੰਬਰ ਦਾ ਜੀ।
ਠੀਕ ਆ, ਲਿਆਇਓ ਕਰਾਂ। ਨੇੜਿਓਂ ਫੜੀ ਮੇਰਾ ਵੀਰ। ਹਾਂ ਲੈ ਚੱਲ ਸੱਜਣੋ, ਸਿੰਗ ਬਹੁਤ ਕੰਮ ਦਾ, ਜਮਾ ਨੇੜਿਓਂ ਮੋੜਿਆ ਤੇ ਮੂੰਹੋਂ ਚੌਗੀ, ਮੂੰਹ ਬਹੁਤ ਸੋਹਣਾ ਕੱਟੀ ਦਾ, ਚੰਗੇ ਟੀਕੇ ਦੀ ਆ ਕਿਸੇ ਦੀ, ਇਹ ਵੀ ਨੋਟ ਕਰ ਲਿਓ। ਵੇਖੋ ਲੇਵਾ ਭਾਂਡਾ, ਕਿਆ ਬਾਤਾਂ ਨਾ। ਕਮਾਲਾ ਵੀਰ ਕਮਾਲਾ, ਕੋਈ ਚੱਕਰ ਨਹੀਂ। ਵੇਖੋ ਹੌਲੀ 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 ਹੌਲੀ, ਬਸ ਪੁੱਤ ਬਸ ਬਸ ਬਸ। ਵਿਰਲ ਵਰਲ ਬਹੁਤ ਚੰਗੀ ਆ ਸੱਜਣੋ।
ਹਾਂਜੀ,
ਆ ਇਹਦੇ ਮਗਰ ਲੱਗਾ ਕੁਛ ਕਿ ਜਾਲਾ ਜੂਲਾ ਕੀ ਆ ਇਹ?
ਇਹ ਨਾ ਲਾਉਣ ਲੱਗਿਆ ਮਾੜਾ ਜਿਹਾ ਡਾਲਾ ਜਿਹਾ ਵੱਜ ਗਿਆ ਹੈਗਾ ਤੇ ਉਹ ਮਾੜੀ ਪਾਰ ਜੀ ਪੈ ਗਈ ਹੈਗੀ, ਉਹ ਕੋਈ ਗੱਲ ਨਹੀਂ ਉਦਾਂ ਉਹਦੀ।
ਅੱਛਾ, ਉਹ ਓਕੇ ਰਿਪੋਰਟ ਆ।
ਹਾਂਜੀ, ਓਕੇ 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 ਰਿਪੋਰਟ, ਕੋਈ ਗੱਲ ਨਹੀਂ।
ਠੀਕ ਆ ਠੀਕ ਆ ਠੀਕ ਆ ਠੀਕ।
ਹਾਂਜੀ ਹਾਂਜੀ
ਤੇ ਬਾਕੀ ਵਿਰਲ ਵਰਲ ਕੱਟੀ ਨੂੰ ਬਹੁਤ ਚੰਗੀ ਲੱਗੀ ਸੱਜਣੋ।
ਹਾਂਜੀ, ਚੋਣ ਸਿੱਧੂ ਸਾਹਿਬ ਇੱਕ ਨੰਬਰ ਦਾ ਵਾ।
ਠੀਕ ਆ, ਮਗਰ ਇਹਦੇ ਆ ਗਈ ਕੱਟੀ।
ਹਾਂਜੀ ਹਾਂਜੀ, ਮਗਰ ਕੱਟੀ ਆ ਗਈ।
ਇਹਦਾ ਸੂਆ ਕਿੰਨੇ ਦਿਨਾਂ ਦਾ?
ਹਾਂਜੀ, ਇਹਦਾ ਸੂਆ ਕੋਈ ਪੰਦਰਾਂ ਦਿਨਾਂ ਦਾ ਹੋਊਗਾ।
ਪੰਦਰਾਂ ਦਿਨਾਂ ਦਾ ਇਹਦਾ ਸੂਆ ਵੀ ਹੈਗਾ।
ਹਾਂਜੀ ਹਾਂਜੀ, ਇਹ ਮੈਲਾ ਮਾਰੜੀ ਹੈ।
ਠੀਕ ਆ, ਦੁੱਧ ਤੇ ਆ ਗਈ ਰਾਣੀ।
ਹਾਂਜੀ, ਦੁੱਧ ਤੇ ਆ ਗਈ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਸਿੱਧੂ ਸਾਹਿਬ ਮੁੱਲ ਭਾਵੇਂ ਇੱਕ ਲੱਖ ਪੰਜ ਹਜ਼ਾਰ ਕਰ ਲਈਏ ਤੇ ਲੱਖ ਚੋਂ ਦੋ ਹਜ਼ਾਰ ਛੱਡ ਦਾਂਗੇ।
ਠੀਕ ਹੈ ਜੀ, ਅਠਾਨਵੇਂ ਹਜ਼ਾਰ ਦੀ।
ਹਾਂਜੀ, ਅਠਾਨਵੇਂ ਹਜ਼ਾਰ ਦੇ ਦਾਂਗੇ।
ਲਓ ਵੀ ਸੱਜਣੋ, ਅਠਾਨਵੇਂ ਹਜ਼ਾਰ ਦੀ ਕੱਟੀ ਮਿਲਣੀ ਹੈ। ਮੈਂ ਨੇੜਿਓਂ ਤੁਹਾਨੂੰ ਦੁਬਾਰਾ ਫੇਰ ਇਹਦੀ ਫੇਸ ਕੁਆਲਿਟੀ ਚੈੱਕ ਕਰਾਵਾਂ ਕਿ ਇੱਥੋਂ ਦੇਖੋ, ਆਹ ਚੀਜ਼ਾਂ ਨਾ ਘੱਟ ਮਿਲਦੀਆਂ ਜਿਹੜੀਆਂ ਇਹਨੂੰ ਵਿਰਲਾਂ ਲੱਗੀਆਂ ਹੋਈਆਂ। ਚਾਰਾਂ ਥਣਾਂ ਦਾ ਨਾ ਆਪਸੀ ਗੈਪ ਦੂਰੀ ਐਨ ਇੱਕੋ ਜਿਹੇ ਚਾਰੇ ਥਣ ਲੱਗੇ ਹੋਏ ਆ, ਪੀੜ੍ਹੀ ਦੇ ਪਾਵਿਆਂ ਵਾਂਗੂ। ਬਹੁਤ ਸੁਥਰੀ ਕੱਟੀ, ਅਠਾਨਵੇਂ ਹਜ਼ਾਰ। ਤੇ ਅਗਲੀ ਝੋਟੀ ਦਾ ਕੀ ਹਿਸਾਬ ਹੈ ਜੀ?
ਵੀਰ ਭਰਾ ਉਹਦੇ ਹੋਰ ਕਰ ਦਾਂਗੇ ਹਜ਼ਾਰ ਖੰਡ ਦਾ, ਕੋਈ ਗੱਲ।
ਅਠਾਨਵੇਂ ਚ ਹੋਰ ਵੀ ਮਾਨਤਾਨ ਹੋ ਜਾਣਾ ਸੱਜਣੋ। ਵੇਖੋ ਕਿਵੇਂ ਤਣੀ ਫਿਰਦੀ। ਤੇ ਆਹ ਸ਼ਾਹ ਜੀ ਝੋਟੀ ਆਪਣੀ ਕਿਹੜਾ ਸੂਆ?
ਅੱਗੇ ਆ ਗਈ ਸਿੱਧੂ ਸਾਹਿਬ, ਪਹਿਲਾ ਸੂਆ, ਦੋਂਦੀ ਕੱਟੀ ਆ,
ਦੋਂਦੀ ਕੱਟੀ ਪਲੂਣ,
ਪਿਓਰ ਦੋਂਦੀ ਆ, ਮਤਲਬ ਇਹ ਨਹੀਂ ਵੀ ਦੋਂਦੀ ਕਵਾਂਗੇ ਨਿਕਲੂ ਛਿੱਗੀ।
ਬੜੀ ਬਰੀਕੀ ਲੱਗੀ ਝੋਟੀ ਨੂੰ।
ਹਾਂਜੀ,
ਇਹ ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਇਹ ਵੀ ਮੈਲਾ ਮਾਰ ਗਈ ਆ।
ਅੱਛਾ, ਇਹ ਵੀ ਬਾਰਾਂ ਤੇਰਾਂ ਪੰਦਰਾਂ ਦਿਨਾਂ ਦੀ ਸੂਈ।
ਹਾਂਜੀ, ਪੰਦਰਾਂ ਦਿਨਾਂ ਦੀ ਸੂਈ ਹੋ ਗਈ, ਇਹਦੇ ਮੂੰਹ ਕੱਟੀ ਹੈ।
ਇਹਦੇ ਕੋਲੇ ਦੁੱਧ ਕਿੰਨਾ?
ਇਹਦੇ ਕੋਲ ਦੁੱਧ ਜਿਹੜਾ ਭਾਂਡੇ 'ਚ ਪਾ ਦੇਣਾ ਉਹ ਨੌ ਕਿਲੋ ਪੱਕਾ ਵਾ।
ਨੌ ਕਿਲੋ ਹੁਣ ਤੱਕੜੀ ਵਾਲਾ।
ਹਾਂਜੀ, ਨੌ ਕਿਲੋ ਪੱਕਾ। ਹਾਂਜੀ ਹਾਂਜੀ।
ਕੱਢਿਓ ਬਾਹਰ ਇਹਨੂੰ। ਚੋਣ ਚਾਣ ਦੀ ਇੱਕ ਨੰਬਰ।
ਚੋਣ ਚੋਣ ਇੱਕ ਨੰਬਰ ਸਿੱਧੂ ਸਾਹਿਬ,
ਨਹੀਂ ਠੀਕ ਆ, ਧੰਨਵਾਦ ਆ ਜੀ।
ਚੋਣ ਦੀ ਝੋਟੀ ਕੋਈ ਚਵਾ ਮਾੜੀ ਝੋਟੀ, ਦੋਂਦੀ ਮੂੰਹ।
ਤੇ ਦੋਂਦੀ ਮੂੰਹ, ਬੜੀ ਤਗੜੀ ਮੈਂ ਬਣੂ ਆਉਂਦੇ ਸੂਏ ਨੂੰ, ਹਨਾ?
ਹਾਂਜੀ ਹਾਂਜੀ,
ਕਿਆ ਬਾਤਾਂ ਸੱਜਣੋ, ਵੇਖੋ। ਚੱਲ ਪੁੱਤ ਚੱਲ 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 ਚੱਲ। ਸੱਜਣੋ, ਵਿਰਲ ਵੁਰਲ ਬਹੁਤ ਸੋਹਣੀ ਲੱਗੀ ਆ ਤੇ ਚਵਾਈ ਵਾਲਾ ਥਣ ਲੱਗਾ ਝੋਟੀ ਨੂੰ, ਨਿੱਗਰ ਬਹੁਤ ਆ, ਪੂਰੀ ਐਨ ਮੱਲਾਂ ਵਰਗੀ। ਚੱਲ ਪੁੱਤ ਚੱਲ, ਥੋੜੀ ਜਿਹੀ ਤੋਰ ਕਰਾ ਹੋਰ ਚੱਕ। ਨਾ ਪੁੱਤ ਨਾ, ਆ ਜਾ। ਚੱਲ ਕੋਈ ਨਹੀਂ, ਮੋੜ ਲੋ, ਦਲਿਆਰੇ ਦੀ ਵੀ ਕਰਦੀ ਆ। ਚੱਲ ਪੁੱਤ ਚੱਲ। ਵੇਖਿਓ ਸੱਜਣੋ ਇੱਥੋਂ, ਕਿਆ ਬਾਤਾਂ, ਦੂੰਦੀ ਕੱਟੀ ਆ ਤੇ ਪੂਛ ਵੇਖੋ ਜਿਵੇਂ ਝਾੜੂ ਬੰਨੀ ਫਿਰਦੀ ਮਗਰ, ਕਿਆ ਬਾਤਾਂ।
ਪੂਰੀ ਜੱਟ ਬਲੈਕ।
ਹਾਂ ਵੇਖੋ, ਵਿਰਲ ਵੁਰਲ ਬਹੁਤ ਸੋਹਣੀ ਆ ਸੱਜਣੋ ਝੋਟੀ ਨੂੰ, ਟੌਪ ਦੀ ਕੱਟੀ ਆ ਜੇ ਕਹਿ ਦਈਏ ਨਾ ਕੋਈ ਦੂਰ ਐ ਨਹੀਂ। ਤੇ ਇਹਦੇ ਕੋਲੇ ਬੱਚਾ,
ਇਹਦੇ ਮਗਰ ਸਿੱਧਾ ਕੱਟੀ ਏ।
ਇਹਦੇ ਮਗਰ ਵੀ ਕੱਟੀ।
ਹਾਂਜੀ,
ਤਿੰਨ ਤੇ ਚਾਰ ਨੰਬਰ ਵਾਲੀਆਂ ਦੇ ਕੱਟੀ ਦੇ, ਇੱਕ ਤੇ ਦੋ ਵਾਲੀਆਂ ਦੇ ਕੱਟੇ, ਇਹ ਵੀ ਨੋਟ ਕਰ ਲੈਣ ਸਾਰੇ ਭੈਣਾਂ ਭਰਾ।
ਕੱਟੇ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਸ਼ਾਹ ਜੀ
ਇਹਦਾ ਵੀ ਉਹੋ ਹੀ ਆ ਜੀ ਮੁੱਲ ਸਤਾਨਵੇਂ ਹਜ਼ਾਰ ਹੀ ਇਹਦਾ।
ਨੱਬੇ ਤੇ ਸੱਤ, ਸਤਾਨਵੇਂ ਹਜ਼ਾਰ ਰੁਪਈਆ ਮੁੱਲ ਤੇ ਮਾਨਤਾਨ।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਜੀ, ਕਿਉਂਕਿ ਤੁਹਾਡਾ ਪਹਿਲੀ ਵਾਰ ਚਰਨ ਪਏ ਸਾਡੇ ਘਰ ਤੇ ਦਾਤਾ ਮੇਰੇ।
ਚਲੋ ਕੋਈ ਨਹੀਂ, ਦਾਤਾ ਮਿਹਰ ਕਰੂਗਾ ਆਪਣਾ, ਜਿੱਥੇ ਜਾ ਵੜੇ ਪਿਆਰ ਵਧਾਇਆ ਹੀ ਆ, ਦਾਤੇ ਨੇ ਘਟਾਇਆ ਨਹੀਂ।
ਹਾਂਜੀ ਹਾਂਜੀ ਹਾਂਜੀ,
ਤੇ ਸਤਾਨਵੇਂ ਚੋਂ ਮਾਨਤਾਨ ਹੋ ਜੂ, ਛੋੜ ਛੱਪਾ
ਕਰ ਦਾਂਗੇ ਜੀ। ਲਾਸਟ ਪਚਾਨਵੇਂ ਦੇ ਦਾਂਗੇ ਸਿੱਧੂ ਸਾਹਿਬ।
ਪਚਾਨਵੇਂ ਹਜ਼ਾਰ ਦੀ ਓਕੇ ਰਿਪੋਰਟ।
ਹਾਂਜੀ, ਦੇ ਦਾਂਗੇ ਪਚਾਨਵੇਂ। ਹਾਂਜੀ ਹਾਂਜੀ।
ਤੇ ਮਾਲੀ ਦੀ ਵੀ ਤੋਰ ਕਰਾਈਏ ਚੈੱਕ।
ਮਾਲੀ ਆਇਆ
ਸੱਜਣੋ, ਝੋਟੀਆਂ ਵਿਖਾਤੀਆਂ ਤੁਹਾਨੂੰ ਰਿਆਲੀ ਕਲਾਂ, ਨੇੜੇ ਆ ਗਿਆ ਜੈਂਤੀਪੁਰ, ਜ਼ਿਲ੍ਹਾ ਗੁਰਦਾਸਪੁਰ ਆ ਗਿਆ ਸੱਜਣੋ।
ਤੇ ਦੇਖਿਓ ਮਾਲੀ ਜਿਹਨੇ ਮੇਲੇ ਜਿੱਤਿਆ, ਬਾਕੀ ਸਰਟੀਫਿਕੇਟ ਫੋਟੋਆਂ ਜਿੱਤੇ ਹੋਏ ਮੇਲਿਆਂ ਦੀਆਂ ਵੀਰ ਹਰਾਂ ਦੇ ਕੋਲੇ ਪਈਆਂ।
ਸਿੱਧੂ ਸਾਹਿਬ ਕਲਿਆ ਕਲਿਆਣਾ ਪਾਇਆ ਨਾ, ਰਸਾ ਪਾਇਆ ਵੇਖੋ, ਜਿੱਥੇ ਮਰਜ਼ੀ ਲੈ ਜਾਓ, ਕਿਤੇ ਥਾਂ ਨਹੀਂ ਦਿਖਾਉਣਾ, ਕੋਈ ਗੱਲ ਹੀ ਨਹੀਂ ਕਰਨ ਵਾਲੀ ਨੇ।
ਤੇ ਹਾਂਜੀ ਠੀਕ ਆ, ਕਿਆ ਬਾਤਾਂ, ਕਿਆ ਬਾਤਾਂ ਯਾਰ ਹਨਾ। ਧੌਣ ਵੇਖ ਕਿੱਥੇ ਲੈ ਕੇ ਜਾਂਦਾ ਜਦੋਂ ਤੁਰਦਾ, ਤੇ ਇਹਦੀਆਂ ਕੱਟੀਆਂ ਵੀ ਧੌਣਾ ਚੱਕ ਕੇ ਹੀ ਤੁਰਨਗੀਆਂ ਹਨਾ। ਕਿਆ ਬਾਤਾਂ ਯਾਰ।
ਤੁਹਾਨੂੰ ਕੱਟੀਆਂ ਵੀ ਮਗਰੋਂ ਦਿਖਾ ਦਿੰਦੇ ਇਹਦੀਆਂ, ਪਰ ਮਾਲੀ ਕੋਈ ਗੱਲ ਕਰਨ ਵਾਲੀ ਨਹੀਂ ਵੇ।
ਨਹੀਂ ਇਹਦੀ ਸਿਫਤ ਆਪਾਂ ਕੀ ਕਰਨੀ ਹੈ, ਇਹਦੀਆਂ ਜੱਜਾਂ ਨੇ ਸਿਫਤ ਕਰਤੀ ਹੁਣ। ਜਿਹੜਾ ਮੇਲੇ ਜਿੱਤ ਲਿਆ ਉਹਦੀ ਸਿਫਤ ਆਪਾਂ ਕੀ ਕਰਾਂਗੇ।
ਤੇ ਸਿੱਧੂ ਸਾਹਿਬ ਜਦੋਂ ਇੱਥੋਂ ਖੜਿਆ ਸੀ ਨਾ ਆਪਾਂ ਬਟਾਲੇ ਵੱਡੇ ਮੇਲੇ 'ਚ,
ਹਾਂਜੀ
ਉਦੋਂ ਬੜੇ ਬੜੇ ਵੱਡੇ ਮਾਲੀ ਵੇਖੇ ਅਸੀਂ, ਆਨੇ ਵੀ ਸਾਡੀ ਨਹੀਂ ਆਵਾਜ਼ ਜਾਣੀ, ਤੇ ਮਤਲਬ ਅਸੀਂ ਇਹ ਕਿੱਥੇ ਪੰਗਾ ਲੈ ਲਿਆ, ਕਿਉਂਕਿ ਮੇਲਾ ਵੱਡਾ ਹੀ ਸਾਰਾ ਹੀ ਨਾ ਸਟੇਟਾਂ ਦਾ, ਸਾਰਿਆਂ ਦਾ ਹੀ।
ਹਾਂ ਹਾਂਜੀ ਹਾਂ, ਸਾਰਿਆਂ ਦਾ ਹੀ, ਹਾਂ, ਆਲ ਪੰਜਾਬ।
ਤੇ ਸਾਡੇ ਇੱਥੇ ਇੱਕ ਸਾਡਾ ਸੱਜਣ ਬੰਦਾ ਪਿੰਡ ਦਾ, ਉਹਨੂੰ ਬੜਾ ਸ਼ੌਂਕ ਆ।
ਠੀਕ ਆ,
ਉਹ ਆਂਦਾ ਵੀ ਸਾਡਾ ਮਾਲੀ ਰਿੰਗ ਚੋਂ ਬਾਹਰ ਨਹੀਂ ਜਾਂਦਾ,
ਕਿਆ ਬਾਤਾਂ।
ਤੇ ਰਿੰਗ ਚੋਂ ਨਹੀਂ ਬਾਹਰ। ਤੇ ਜਦੋਂ ਚਾਰ ਰਾਉਂਡ ਲਾ ਲਏ ਸੀ ਨਾ ਉਹਨਾਂ ਨੇ, ਤੇ ਪੰਜਵੇਂ ਰਾਉਂਡ 'ਚ ਉਹਨਾਂ ਕਹਿ ਤਾ ਕਿ ਵੀ ਉੱਥੇ ਮਾਲੀ ਲਾ ਲਓ ਲਾਈਨ ਦੇ ਵਿੱਚ।
ਹਾਂਜੀ ਅੱਛਾ, ਤੇ ਵੱਧ ਗਿਆ ਹੌਸਲਾ,
ਹਾਂਜੀ, ਮੈਂ ਕਿਹਾ ਵੀ ਉਹਨੀ ਪੁੱਤ ਜੰਮੇ ਦੀ ਖੁਸ਼ੀ ਜਿੰਨੀ ਉਦੋਂ ਖੁਸ਼ੀ ਹੋਈ ਤੇ ਆਹ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਉਦੋਂ ਖੁਸ਼ੀ ਹੋਈ, ਕਿਆ ਬਾਤਾਂ। ਤੇ ਬਾਕੀ ਇੱਕ ਗੱਲ ਹੋਰ ਵੀ ਨੋਟ ਕਰਿਓ ਆ, ਜਿਵੇਂ ਹੁਣ ਐ ਖੜ ਗਿਆ ਤੇ ਜੇ ਮੇਲੇ ਵੇਖੇ ਨੇ ਤਾਂ ਤਾਂ ਹੀ ਖੜਾ, ਤੇ ਨਹੀਂ ਤਾਂ ਮਾਰਦਾ ਚਲਾ ਚਲਾ ਕੇ ਆਪਾਂ ਨੂੰ।
ਮੈਂ ਵੇਖ ਲਓ ਮਾਲੀ ਛੱਡਿਆ, ਮਾਲੀ ਛੱਡਿਆ ਹੱਥੋਂ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂ ਕਿਆ ਬਾਤਾਂ, ਸਿਆਣਾ ਬਹੁਤ ਆ ਹਨਾ।
ਤੇ ਹਾਂ, ਪਿਓਰ ਪਿਓਰ ਮੋਹਰਾ, ਪਿਓਰ ਜਿਹਨੂੰ ਪਿਓਰ ਕਹਿੰਦੇ ਆ ਨਾ।
ਵਾਕਿਆ ਹੀ ਯਾਰ ਪਿਓਰ ਮੋਹਰਾ ਕੋਈ।
ਅਸੀਂ ਆਨੇ ਹਾਂ ਵੀ ਸਾਡੀ ਨਹੀਂ ਆਵਾਜ਼ ਆਣੀ, ਮਾਲੀ ਬਾਬੇ ਵੱਡੇ ਆਏ ਸੀ, ਪਰ ਮਹਾਰਾਜ ਦੀ ਕਿਰਪਾ ਨਾਲ ਪੰਜਾਬ ਪੰਜਾਬ ਚੋਂ ਤੀਜੇ ਨੰਬਰ ਤੇ, ਸਾਰੇ ਮੇਰੇ ਚੋਂ ਪੰਜਵੇਂ ਨੰਬਰ ਤੇ।
ਹਾਂਜੀ ਬਾਕੀ ਜਦੋਂ ਦਾਤੇ ਦੀ ਮਿਹਰ ਹੋਵੇ। ਠੀਕ ਆ, ਕਿਆ ਬਾਤਾਂ।
ਰੁਸਤਮੇ ਹਿੰਦ ਜਿਹੜਾ ਹਰਿਆਣਾ ਦਾ ਮਾਲੀ ਆ, ਉਹ ਛੇਵੇਂ ਨੰਬਰ ਤੇ।
ਛੇਵੇਂ ਨੰਬਰ ਤੇ ਹੀ, ਤੇ ਇਹ ਤੀਜੇ ਤੇ, ਇਹ ਪੰਜਵੇਂ ਤੇ ਉੱਥੇ।
ਹਾਂਜੀ, ਇਹ ਤੀਜੇ ਨਹੀਂ, ਇਹ ਪੰਜਵੇਂ ਤੇ, ਇਹ ਪੰਜਵੇਂ ਤੇ, ਉਹ ਛੇਵੇਂ ਤੇ ਸੀ, ਤੇ ਪੰਜਾਬ ਚੋਂ ਇਹ ਤੀਜੇ ਨੰਬਰ ਤੇ।
ਠੀਕ ਆ ਠੀਕ ਆ ਠੀਕ, ਕਿਆ ਬਾਤ।
ਹਾਂਜੀ,
ਲੈ ਚੱਲੋ ਇਹਨੂੰ। ਤੇ ਇਹਦਾ ਫਿਰ ਆਪਾਂ ਮੁੱਲ ਤਾਂ ਕੀ ਕਰਨਾ ਹਨਾ, ਇਹਦਾ ਜਿਹੜਾ ਲਊਗਾ ਆਪਦਾ ਫੋਨ ਤੇ ਪੁੱਛ ਲੇ, ਕਿਉਂਕਿ ਇਹਨਾਂ ਚੀਜ਼ਾਂ ਦੇ ਕਾਹਦੇ ਮੁੱਲ ਆ ਯਾਰ।
ਇਹ ਹਾਂ ਫੋਨ ਤੇ ਪੁੱਛ ਲੈ, ਕੋਈ ਗੱਲ ਦੱਸਦਾ, ਫੋਨ ਤੇ ਦੱਸਦਾ ਕੋਈ।
ਨਹੀਂ ਠੀਕ ਆ, ਕਿਆ ਬਾਤਾਂ। ਵੇਖੋ ਸੱਜਣੋ, ਜੇ ਮਾਲੀ ਵੀ ਘਰੇ ਮਈਆਂ 'ਚ ਰੱਖਣਾ ਹੋਇਆ ਤਾਂ ਕੀ ਕਹਿਣੇ, ਕਿਆ ਬਾਤਾਂ। ਵੇਖੋ ਕਿਸੇ ਪਾਸਿਓਂ ਨਹੀਂ ਖੁੰਝਿਆ ਸੱਜਣੋ, ਵੇਲ ਕੱਦ ਸਿੰਗ, ਤੇ ਉਹਦੀਆਂ ਕੱਟੀਆਂ ਵੀ ਗਾਂ ਧੀਆਂ ਪੁੱਤ ਵੀ ਹੀਰੇ ਹੀ ਆਏ ਆ। ਵੇਖੋ ਆ ਵੀ ਕੱਟੀਆਂ ਇਸੇ ਦੀਆਂ ਦੋ ਖੜੀਆਂ ਵੀਰ ਹਰਾਂ ਦੇ ਕੋਲੇ ਤੇ ਦੋ ਬੱਚੇ ਬਾਹਰ ਆ। ਲਓ ਵੀ ਸੱਜਣੋ, ਇਹਨਾਂ ਸਾਰੇ ਜਾਨਵਰਾਂ ਦੀ ਆਪਾਂ ਡਿਟੇਲ ਲੈ ਲਈ ਆ ਤੇ ਕੱਲਾ ਕੱਲਾ ਪਸ਼ੂ ਆਪਾਂ ਤੋਰ ਤਾਰ ਕੇ ਤੁਹਾਡੇ ਨਾਲ ਸਾਂਝਾ ਕਰਤਾ, ਤੇ ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਆ ਇਹਨਾਂ ਦੇ ਜਿਹੜੇ ਮਗਰ ਬੱਚੇ ਆ ਇਹਨਾਂ ਨੂੰ ਵੀ ਝਾਤ ਮਾਰ ਲਓ, ਕਿਤੇ ਐ ਨਾ ਕਿ ਉਹ ਵੀ ਬਾਹਲੇ ਟਾਈਮ ਟੂਮ ਦੀਆਂ ਸੂਈਆਂ ਆ ਜੀਆਂ ਸੂਈਆਂ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।